ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ 17 ਸਾਲ ਦਾ ਬੱਚਾ ਹੈ ਜੋ ਆਪਣੀ ਅਵਸਥਾ ਦੱਸਦਾ ਹੈ। ਅਵਸਥਾ ਦੇ ਵਿੱਚ ਉਹ ਇੰਝ ਦੱਸਦਾ ਹੈ ਕਿ ਮੈਂ 17 ਸਾਲ ਦਾ ਹਾਂ, ਮੈਂ ਕਿੰਨਾ ਸਿਮਰਨ ਕਰਾਂ ਵਾਹਿਗੁਰੂ ਜੀ? ਤੇ ਕਹਿੰਦੇ ਮੈਨੂੰ ਇੱਕ ਪ੍ਰੋਬਲਮ ਆਉਂਦੀ ਹੈ ਕਿ ਸਿਮਰਨ ਦੇ ਵਿੱਚ ਸੁਰਤ ਹੀ ਨਹੀਂ ਲੱਗਦੀ, ਸਾਸ ਗਰਾਸ ਸਿਮਰਨ ਕਰਨਾ ਔਖਾ ਲੱਗਦਾ, ਨਾਰਮਲ ਤਰੀਕੇ ਦੇ ਨਾਲ ਸਿਮਰਨ ਕਰ ਸਕਦੇ ਹਾਂ? ਹਾਂਜੀ ਵਾਹਿਗੁਰੂ ਜੀ, ਇੱਕ ਗੱਲ ਆਪਾਂ ਕਲੀਅਰ ਕਰੀਏ ਕਿ ਜੋ ਸਵਾਸ ਗਰਾਸ ਸਿਮਰਨ ਹੈ, ਇਸ ਤੋਂ ਕੋਈ ਵੀ ਸੌਖਾ ਤਰੀਕਾ ਨਹੀਂ ਹੈ, ਕਿਉਂਕਿ ਸਵਾਸ ਗਰਾਸ ਸਿਮਰਨ ਆਪਾਂ ਕਿੰਜ ਕਰਦੇ ਹਾਂ? ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਜਿਵੇਂ ਆਪਾਂ ਸੰਸਾਰ ਦੇ ਵਿੱਚ ਨਾਰਮਲ ਗੱਲਾਂ ਕਰਦੇ ਹਾਂ, ਇਸੇ ਤਰ੍ਹਾਂ ਹੀ ਆਪਾਂ ਵਾਹਿਗੁਰੂ ਗੁਰੂ ਮੰਤਰ ਦਾ ਸਵਾਸ ਗਰਾਸ ਸਿਮਰਨ ਦਾ ਅਭਿਆਸ ਕਰਨਾ ਹੁੰਦਾ। ਹੁਣ ਜਦੋਂ ਇਹ ਗੁਰਮੁਖ ਪਿਆਰੇ ਦੱਸਦੇ ਨੇ, ਸੰਤ ਮਹਾਪੁਰਸ਼ ਦੱਸਦੇ ਨੇ ਕਿ ਜਦੋਂ ਸਾਹ ਅੰਦਰ ਨੂੰ ਜਾਂਦਾ ਹੈ ਵਾਹੇ ਕਹਿਣਾ ਹੈ, ਜਦੋਂ ਅੰਦਰੋਂ ਬਾਹਰ ਨੂੰ ਆਉਂਦਾ ਹੈ ਤਾਂ ਗੁਰੂ ਕਹਿਣਾ ਹੈ, ਤਾਂ ਬਹੁਤੇ ਜੀਵਾਂ ਨੂੰ ਇਹ ਜੋ ਵਿਧੀ ਹੈ, ਇਹ ਜੋ ਗੱਲ ਹੈ, ਇਹ ਵਿਚਾਰ ਹੈ, ਇਹ ਜੋ ਪੁਆਇੰਟ ਹੈ, ਇਹ ਸਮਝ ਨਹੀਂ ਆਉਂਦਾ। ਉਹ ਸੋਚ ਲੈਂਦੇ ਨੇ ਕਿ ਸਾਹ ਨੂੰ ਅੰਦਰ ਆਪ ਭਰਨਾ ਹੈ ਬੋਲਣ ਲੱਗਿਆਂ। ਵਾਹਿਗੁਰੂ, ਇੰਜ ਨਹੀਂ ਕਰਨਾ। ਜਦੋਂ ਆਪਾਂ ਗੱਲਾਂ ਕਰਦੇ ਆ ਸੰਸਾਰ ਦੇ ਵਿੱਚ ਤਾਂ ਸਵਾਸ ਆਪਣੇ ਆਪ ਹੀ ਚੱਲੀ ਜਾਂਦੇ ਆ। ਅਸੀਂ ਨਹੀਂ ਦੇਖਦੇ ਕਿ ਅਸੀਂ ਜਦੋਂ ਗੱਲਾਂ ਕਰਦੇ ਸੀ ਤਾਂ ਸਵਾਸ ਸਾਡੇ ਕਿਵੇਂ ਚੱਲਦੇ ਸੀ। ਇਸੇ ਤਰ੍ਹਾਂ ਹੀ ਦੇਖੋ, ਮੋੜਨਾ ਤਾਂ ਸਿਰਫ ਆਪਾਂ ਸੁਰਤੀ ਨੂੰ ਆ। ਜਿਹੜਾ ਸਾਡੀ ਧਿਆਨ ਆ, ਸੁਰਤੀ ਆ, ਉਹ ਬਾਹਰ ਖਿੰਡੀ ਹੋਈ ਆ, ਬਿਖਰੀ ਹੋਈ ਆ, ਇਹਨੂੰ ਹੀ ਆਪਾਂ ਇਕਾਗਰ ਅੰਤਰਗਤ ਲੈ ਕੇ ਜਾਣਾ। ਜਿਵੇਂ ਆਪਾਂ ਬੋਲਦੇ ਆ ਨਾਰਮਲ ਵਾਹਿਗੁਰੂ, ਹੁਣ ਜਦੋਂ ਆਪਾਂ ਰਸਨਾ ਤੋਂ ਬੋਲਿਆ ਵਾਹ, ਆਪਾਂ ਇਹ ਨਹੀਂ ਵੇਖਣਾ ਕਿ ਸਾਹ ਅੰਦਰ ਗਿਆ ਜਾਂ ਬਾਹਰ ਗਿਆ। ਜਦੋਂ ਆਪਾਂ ਬੋਲਿਆ ਵਾਹਿਗੁਰੂ, ਵਾਹੇ ਬੋਲਣ ਲੱਗਿਆ ਸਿਰਫ ਸੁਰਤੀ ਜੋ ਧਿਆਨ ਹੈ ਉਹੀ ਮਹਿਸੂਸ ਹੁੰਦਾ ਹੈ ਕਿ ਇਹ ਅੰਦਰ ਚਲਾ ਗਿਆ ਨਾਭੀ ਤੱਕ। ਸਵਾਸ ਨੂੰ ਅੰਦਰ ਆਪਾਂ ਨਹੀਂ ਲੈ ਕੇ ਜਾਣਾ। ਸਵਾਸਾਂ ਦੇ ਨਾਲ ਬਾਅਦ ਦੇ ਵਿੱਚ ਆਪਣੇ ਆਪ ਸਿਮਰਨ ਚੱਲਦਾ ਹੈ। ਹਜੇ ਸਿਰਫ ਆਪਾਂ ਇੰਨਾ ਹੀ ਫੋਕਸ ਕਰਨਾ ਕਿ ਅਸੀਂ ਆਪਣੀ ਆਵਾਜ਼ ਦੇ ਵਿੱਚ ਧਿਆਨ ਦੇਣਾ, ਤੇ ਆਪਣੀ ਆਵਾਜ਼ ਦੇ ਵਿੱਚ ਧਿਆਨ ਆਪਾਂ ਕਿਵੇਂ ਦੇਣਾ? ਵਾਹਿਗੁਰੂ। ਆ ਜਿੰਨਾ ਆਪਾਂ ਬੋਲਿਆ ਵਾਹਿਗੁਰੂ, ਇਹਨੂੰ ਸੁਣ ਲੈਣਾ। ਜੇ ਤਾਂ ਸੁਣ ਲਿਆ ਤਾਂ ਸੁਰਤੀ ਜੋ ਹੈ ਕੁਝ ਕੁ ਦਿਨਾਂ, ਕੁਝ ਕੁ ਮਹੀਨਿਆਂ ਦੇ ਵਿੱਚ ਅੰਤਰਗਤ ਜਾਣਾ ਸ਼ੁਰੂ ਹੋਵੇਗੀ। ਜਦੋਂ ਅੰਤਰਗਤ ਤੇ ਜਾਣਾ ਸ਼ੁਰੂ ਹੋਵੇਗੀ, ਫਿਰ ਸਾਨੂੰ ਅੰਦਰਲਾ ਸਾਰਾ ਕੁਝ ਮਹਿਸੂਸ ਹੋਣਾ ਸ਼ੁਰੂ ਹੋਵੇਗਾ।
ਫੇਰ ਹੀ ਮਨ ਆਪਣੇ ਸਵਾਸ ਦੇਖਦਾ ਹੈ, ਫੇਰ ਹੀ ਦਿਲ ਦੀ ਧੜਕਣ, ਫੇਰ ਹੀ ਨਬਜ਼, ਬਹੁਤ ਕੁਝ ਅੰਦਰ ਜੋ ਸਿਸਟਮ ਆਪਣੇ ਚੱਲਦਾ ਹੈ ਫਿਜ਼ੀਕਲੀ, ਉਹ ਸਾਰਾ ਕੁਝ ਇਸ ਨੂੰ ਮਹਿਸੂਸ ਹੁੰਦਾ ਹੈ। ਇਸ ਤੋਂ ਅੱਗੇ ਜੋ ਜੀਵ ਭਾਗਾਂ ਵਾਲੇ ਧਿਆਨ ਦੇ ਵਿੱਚ ਬੈਠੇ ਰਹਿੰਦੇ ਨੇ, ਉਹਨਾਂ ਨੂੰ ਅਧਿਆਤਮਕ ਵੀ ਅਨੁਭਵ ਹੋਣੇ ਸ਼ੁਰੂ ਹੋ ਜਾਂਦੇ ਨੇ। ਉਹ ਅਨੁਭਵ ਕਿਹੋ ਜਿਹੇ ਹੋ ਸਕਦੇ? ਅਨਹਦ ਧੁਨੀਆਂ, ਅਨਹਦ ਵਾਜੇ, ਅੰਮ੍ਰਿਤ ਰਸ ਆਉਣਾ, ਜ਼ੁਬਾਨ ਦੇ ਵਿੱਚ ਹੀ ਅੰਮ੍ਰਿਤ ਰਸ ਦਾ ਡਿੱਗਣਾ ਮਹਿਸੂਸ ਹੁੰਦਾ ਹੈ, ਬਹੁਤ ਮਿੱਠਾ ਹੁੰਦਾ ਹੈ, ਮਿਠਾਸ ਹੁੰਦੀ ਹੈ। ਬਹੁਤੇ ਵਡਭਾਗੀ ਜੀਵਾਂ ਨੂੰ ਪ੍ਰਕਾਸ਼ ਦੇ ਦਰਸ਼ਨ ਵੀ ਹੁੰਦੇ ਨੇ, ਅੰਮ੍ਰਿਤ ਵਰਖਾ ਮਹਿਸੂਸ ਹੁੰਦੀ ਹੈ। ਇੰਜ ਲੱਗਦਾ ਹੈ ਜਿਵੇਂ ਸਰੀਰ ਦੇ ਉੱਤੇ ਕੁਝ ਕਿਣੀਆਂ ਡਿੱਗੀਆਂ ਨੇ। ਇਹ ਜੋ ਵੀ ਸਾਨੂੰ ਹੋਵੇਗਾ, ਇਹ ਸਿਰਫ ਸਾਡੇ ਮਨ ਵਾਸਤੇ ਆ। ਤਨ ਨੂੰ ਆਪਾਂ ਇੱਕ ਪਾਸੇ ਰੱਖ ਲਿਆ, ਤਨ ਨੂੰ ਆਪਾਂ ਸਮਝ ਲਓ ਵੀ ਨੀਂਦ ਵਿੱਚ ਪਾ ਦਿੱਤਾ ਤੇ ਮਨ ਸਾਡਾ ਅੰਦਰੋਂ ਜਾਗਰਿਤ ਅਵਸਥਾ ਦੇ ਵਿੱਚ ਆ। ਤੋ ਦੂਜੀ ਗੱਲ, ਇਹ ਜੋ ਬੱਚਾ ਹੈ ਆਪਾਂ ਨੂੰ ਇਹ ਦੱਸਦਾ ਹੈ ਕਿ ਇਹਨਾਂ ਦੀ ਜੋ ਸੁਰਤੀ ਆ ਉਹ ਨਹੀਂ ਲੱਗਦੀ। ਵਾਹਿਗੁਰੂ ਜੀ, ਜਦੋਂ ਆਪਾਂ ਆਪਣੀ ਆਵਾਜ਼ ਵਿੱਚ ਧਿਆਨ ਦੇ ਕੇ ਸਿਮਰਨ ਕਰਦੇ ਹਾਂ, ਪਿਆਰ ਦੇ ਨਾਲ ਕਰਨਾ ਹੈ। ਜੇ ਤੁਸੀਂ ਸੰਗਤ ਕਰਦੇ ਹੋ ਗੁਰਮੁਖਾਂ ਦੀ, ਤਾਂ ਤੁਸੀਂ ਉੱਚੀ ਸਿਮਰਨ ਵੀ ਉਹਨਾਂ ਦੀ ਗੁਰਮੁਖਾਂ ਦੀ ਆਗਿਆ ਦੇ ਨਾਲ ਕਰ ਸਕਦੇ ਆ। ਸਾਰਾ ਕੁਝ ਗੁਰਮੁਖਾਂ ਤੋਂ ਪੁੱਛ-ਪੁੱਛ ਕੇ ਕਰਨਾ। ਸੁਰਤੀ ਸਾਡੀ ਕਦੋਂ ਸਿਮਰਨ ਦੇ ਵਿੱਚ ਜੁੜਦੀ ਹੈ? ਜਦੋਂ ਅਸੀਂ ਆਪਣੀ ਆਵਾਜ਼ ਨੂੰ ਸੁਣਦੇ ਸੁਣਦੇ ਇਹਦੇ ਵਿੱਚ ਹੀ ਮਸਤ ਹੋ ਜਾਂਦੇ ਹਾਂ। ਉਹਨੂੰ ਕਹਿ ਦਿੰਦੇ ਆ ਵੀ ਸੁਰਤੀ ਜੁੜ ਗਈ, ਸ਼ਬਦ ਦੇ ਨਾਲ ਮੇਲ ਹੋ ਗਿਆ। ਸ਼ਬਦ ਅਸੀਂ ਰਸਨਾ ਤੋਂ ਚਲਾਇਆ ਸੀ, ਮਨ ਸਾਡਾ ਜੋ ਧਿਆਨ ਰੂਪ ਆ ਉਹਨੂੰ ਇਹਦੇ ਨਾਲ ਮਿਲਾ ਦੇਣਾ। ਕਹਿਣ ਦਾ ਭਾਵ ਇਹਨੂੰ ਸੁਣਨਾ ਆ। ਇੱਕ ਸਵਾਲ ਇਹਨਾਂ ਦਾ ਇਹ ਵੀ ਹੈ ਕਿ ਕਿੰਨਾ ਸਿਮਰਨ ਕਰਨਾ ਹੈ? ਵਾਹਿਗੁਰੂ ਦੇਖੋ, ਜਦੋਂ ਵੀ ਵਿਹਲ ਮਿਲਦਾ ਹੈ ਉਦੋਂ ਸਿਮਰਨ ਕਰ ਲੈਣਾ, ਮਨ ਨੂੰ ਖਾਲੀ ਨਹੀਂ ਛੱਡਣਾ। ਜਦੋਂ ਮਨ ਨੂੰ ਖਾਲੀ ਛੱਡ ਦਿੱਤਾ, ਇਹਨੇ ਸੰਸਾਰ ਦੇ ਵਿਚਾਰ, ਸੰਸਾਰ ਦੀਆਂ ਹੀ ਗੱਲਾਂ ਕਰਨੀਆਂ ਸ਼ੁਰੂ ਕਰ ਦੇਣੀਆਂ। ਸੋ ਜਿੱਥੇ ਸਾਡੇ ਸਵਾਸ ਬਹੁਤ ਖਰਾਬ ਹੁੰਦੇ ਨੇ। ਜਦੋਂ ਸ਼ਬਦ ਸੁਰਤੀ ਦਾ ਮੇਲ ਹੋਣਾ ਸ਼ੁਰੂ ਹੋ ਗਿਆ, ਫਿਰ ਤਾਂ ਸਿਮਰਨ ਹਰ ਸਮੇਂ ਚੱਲਦਾ ਰਹਿੰਦਾ। ਉਂਝ ਜਦੋਂ ਆਪਾਂ ਸ਼ੁਰੂਆਤ ਕਰਨੀ ਆ, ਉਦੋਂ 5 ਮਿੰਟ ਬਹਿ ਜਾਓ, 10 ਮਿੰਟ ਬਹਿ ਜਾਓ, ਹੌਲੀ ਹੌਲੀ ਸਮਾਂ ਵਧਾ ਲੈਣਾ, 1 ਘੰਟਾ, 1.5 ਘੰਟਾ, ਆਰਾਮ ਦੇ ਨਾਲ, ਪਿਆਰ ਦੇ ਨਾਲ ਸਿਮਰਨ ਕਰਨਾ। ਵਾਹਿਗੁਰੂ, ਵਾਹਿਗੁਰੂ। ਇਹਦੇ ਨਾਲ ਕੀ ਹੈ ਕਿ ਸਾਨੂੰ ਸਾਹ ਨਹੀਂ ਚੜ੍ਹਦਾ, ਕਿਸੇ ਵੀ ਤਰ੍ਹਾਂ ਦੀ ਕੋਈ ਸਰੀਰਕ ਤਕਲੀਫ ਨਹੀਂ ਹੁੰਦੀ, ਸਰੀਰ ਜਲਦੀ ਰਿਲੈਕਸ ਹੋ ਜਾਂਦਾ। ਬਾਕੀ ਇੱਕ ਗੱਲ ਬਹੁਤ ਜ਼ਰੂਰੀ ਆ ਕਿ ਜਦੋਂ ਬੱਚੇ ਵੀ ਆ, ਬਜ਼ੁਰਗ ਵੀ ਆ, ਜਾਂ ਆਪਣੀ ਮੀਡੀਅਮ ਏਜ ਦੇ ਵਿੱਚ ਆ ਹਜੇ, ਗੁਰਮੁਖਾਂ ਤੋਂ ਬਿਨਾਂ ਸਿਮਰਨ ਨਾ ਕਰੋ, ਕਿਉਂਕਿ ਸਿਮਰਨ ਅਭਿਆਸ ਦੇ ਵਿੱਚ ਕਈ ਤਬਦੀਲੀਆਂ ਆਉਂਦੀਆਂ ਆ।
ਹੁਣ ਮੰਨ ਲਓ ਬੱਚੇ ਦਾ ਧਿਆਨ ਸਿਮਰਨ ਦੇ ਵਿੱਚ ਲੱਗ ਗਿਆ, ਮਾਂ ਪਿਓ ਸਿਮਰਨ ਨਹੀਂ ਕਰਦੇ, ਬੱਚੇ ਦੇ ਅੰਦਰ ਤਬਦੀਲੀਆਂ ਆਵੇਗੀਆਂ, ਉਹਨੂੰ ਸੰਸਾਰ ਦਾ ਕੁਝ ਚੰਗਾ ਨਹੀਂ ਲੱਗਣਾ, ਉਹ ਜ਼ਿਆਦਾਤਰ ਚੁੱਪ ਰਹੇਗਾ। ਹੁਣ ਮਾਂ ਪਿਓ ਨੂੰ ਲੱਗੇਗਾ ਕਿ ਸਾਡੇ ਬੱਚੇ ਨੂੰ ਕੁਛ ਕਿਸੇ ਨੇ ਕਰ ਦਿੱਤਾ, ਕੋਈ ਜਾਦੂ ਟੂਣਾ, ਹਨਾ। ਇੱਕ ਵਾਰੀ ਅੰਦਰ ਵਹਿਮ ਪੈ ਗਿਆ, ਫਿਰ ਤੁਸੀਂ ਅਲੱਗ-ਅਲੱਗ ਡੇਰਿਆਂ ਦੇ ਅਲੱਗ-ਅਲੱਗ ਬਾਬਿਆਂ ਕੋ ਫਿਰ ਤਰ੍ਹਾਂ ਤਰ੍ਹਾਂ ਦੇ ਤੁਸੀਂ ਉਪਾਅ ਕਰਾਉਂਦੇ ਫਿਰੋਗੇ। ਇਸ ਤੋਂ ਚੰਗਾ ਕੀ ਆ ਕਿ ਆਪ ਵੀ ਗੁਰਮੁਖਾਂ ਦੀ ਸੰਗਤ ਕਰੋ, ਬੱਚਿਆਂ ਦੀ ਵੀ ਕਰਵਾਓ, ਕਿਉਂਕਿ ਇਹ ਤਬਦੀਲੀਆਂ ਸੁਭਾਵਿਕ ਜਿਹੀ ਗੱਲ ਆ ਕਿ ਸਾਨੂੰ ਜਦੋਂ ਸਿਮਰਨ ਦੇ ਵਿੱਚ ਰਸ ਆਉਣਾ ਸ਼ੁਰੂ ਹੋ ਗਿਆ, ਫਿਰ ਸੰਸਾਰ ਦੇ ਜਿਹੜੇ ਰਸ ਆ ਨਾ, ਉਹ ਆਪਾਂ ਨੂੰ ਫਿੱਕੇ ਲੱਗਦੇ ਆ। ਸੋ ਆਪਾਂ ਉਹਨਾਂ ਤੋਂ ਫਿਰ ਦੂਰੀ ਬਣਾ ਕੇ ਰੱਖਦੇ ਆ ਵੀ ਨਹੀਂ, ਸਾਨੂੰ ਇਹ ਚੀਜ਼ਾਂ ਨਹੀਂ ਚਾਹੀਦੀਆਂ। ਪਰ ਜਿਹੜਾ ਬੰਦਾ ਇਹਨਾਂ ਚੀਜ਼ਾਂ ਨੂੰ ਨਹੀਂ ਸਮਝਦਾ, ਉਹਨੂੰ ਇੰਝ ਲੱਗਣਾ ਕਿ ਇਹਨੂੰ ਕੋਈ ਕਸਰ ਹੋ ਗਈ ਆ। ਕਿਉਂਕਿ ਸਾਡੇ ਨਾਲ ਵੀ ਅਜਿਹਾ ਹੀ ਹੋਇਆ, ਜਦੋਂ ਮਾਲਕ ਵੱਲ ਇੱਧਰ ਥੋੜ੍ਹਾ ਜ਼ਿਆਦਾ ਧਿਆਨ ਰਹਿਣ ਲੱਗ ਪਿਆ ਹਰ ਸਮੇਂ। ਪਿੰਡ ਦੇ ਇੱਕ ਲੇਡੀ ਸੀਗੇ ਜੋ ਸਾਡੇ ਭਾਬੀ ਜੀ ਲੱਗਦੇ ਸੀ, ਉਹ ਸਾਨੂੰ ਉਹਨਾਂ ਨੇ ਖਾਸ ਆ ਕੇ ਪੁੱਛਿਆ, ਕਹਿੰਦੇ ਠੀਕ ਆ ਤੂੰ? ਤੂੰ ਠੀਕ ਰਹਿੰਦਾ? ਕੋਈ ਤਕਲੀਫ ਘਰੋਂ ਤਾਂ ਨਹੀਂ ਕੋਈ ਹੈਗੀ, ਕੋਈ ਪ੍ਰੋਬਲਮ ਤਾਂ ਨਹੀਂ ਹੈਗੀ? ਮੈਂ ਕਿਹਾ ਜੀ ਕੀ ਹੋਇਆ? ਕਹਿੰਦੇ ਤੂੰ ਬੋਲਦਾ ਨਹੀਂ ਹੈਂ। ਮੈਂ ਕਿਹਾ ਜੀ ਸੁਰਤੀ ਬਸ ਲੱਗੀ ਰਹਿੰਦੀ ਆ, ਮਾਲਕ ਦੀ ਯਾਦ ਦੇ ਵਿੱਚ ਬੈਠੇ ਰਹਿੰਦੇ ਆ। ਲੋਕ ਕਹਿੰਦੇ ਇਹ ਤੁਹਾਡੀ ਹਜੇ ਉਮਰ ਥੋੜ੍ਹੀ ਆ, ਇਹ ਤੁਹਾਡੀ ਹਜੇ ਕਹਿੰਦੇ ਉਮਰ ਥੋੜ੍ਹੀ ਆ, ਅੱਗੇ ਜਾ ਕੇ ਤੁਸੀਂ ਇਹ ਕੰਮ ਕਰ ਸਕਦੇ ਆ, ਹਜੇ ਪਹਿਲਾਂ ਸੰਸਾਰ ਦੇ ਕੰਮਾਂ ਵੱਲ ਹੀ ਧਿਆਨ ਦਿਓ। ਸੋ ਵਾਹਿਗੁਰੂ ਜੋ ਪਰਮਾਤਮਾ ਆ ਨਾ, ਪਰਮਾਤਮਾ ਦਾ ਸਿਮਰਨ ਆ, ਇਹਦੇ ਵਿੱਚ ਲੱਗਣ ਦੀ ਕੋਈ ਵੀ ਏਜ ਨਹੀਂ ਹੈ। ਹੁਣ ਜਿਹੜਾ ਬੱਚਾ ਜੰਮਿਆ ਹੁੰਦਾ ਆ, ਲਿਵ ਤਾਂ ਉਹਦੀ ਵੀ ਲੱਗੀ ਹੁੰਦੀ ਆ, ਮਾਂ ਦੇ ਗਰਭ ਦੇ ਵਿੱਚ ਉਹਦੀ ਪਰਮਾਤਮਾ ਦੇ ਨਾਲ ਲਿਵ ਲੱਗੀ ਹੁੰਦੀ ਹੈ, ਉਹ ਤਾਂ ਬਾਹਰ ਆ ਕੇ ਤੜਫਦਾ ਆ। ਤੇ ਜਦੋਂ ਆਪਾਂ ਸੰਸਾਰ ਦੇ ਵਿੱਚ ਹੀ ਰੁੱਝ ਜਾਂਦੇ ਹਾਂ, ਫਿਰ ਆਪਾਂ ਉਸ ਮਾਲਕ ਨੂੰ ਭੁੱਲ ਜਾਂਦੇ ਹਾਂ। ਮਾਲਕ ਬਹੁਤ ਤਰੀਕਿਆਂ ਦੇ ਨਾਲ ਆਪਣੀ ਯਾਦ ਦਿਵਾਉਂਦੇ ਆ, ਪਰ ਆਪਾਂ ਇੰਨੇ ਕੁ ਮਨਮੁਖ ਬਣ ਜਾਂਦੇ ਹਾਂ ਕਿ ਸਾਨੂੰ ਉਹਨਾਂ ਦੇ ਇਸ਼ਾਰੇ ਸਮਝ ਨਹੀਂ ਆਉਂਦੇ। ਸੋ ਵਾਹਿਗੁਰੂ, ਇੱਕ ਤਾਂ ਆਪਾਂ ਸੰਗਤ ਜ਼ਰੂਰ ਕਰਨੀ ਆ, ਠੀਕ ਆ। ਦੂਜਾ, ਜਦੋਂ ਵੀ ਸਮਾਂ ਮਿਲਦਾ ਹੈ ਬੈਠ ਜਾਣਾ, ਵਾਹਿਗੁਰੂ ਵਾਹਿਗੁਰੂ। ਪਰਿਵਾਰ ਦੇ ਵਿੱਚ ਬੈਠ ਕੇ ਸਿਮਰਨ ਕਰੋਗੇ, ਬਹੁਤ ਵਧੀਆ ਹੈ। ਅੱਛਾ, ਇਹ ਸਿਮਰਨ ਕਰਨ ਤੋਂ ਬਾਅਦ ਇਹ ਨਹੀਂ ਕਿ ਸਿਮਰਨ ਕਰਕੇ ਉੱਠ ਜਾਣਾ, ਸਿਮਰਨ ਕਰਨ ਤੋਂ ਬਾਅਦ ਰਿਲੈਕਸ ਹੋ ਕੇ ਬੈਠ ਜਾਣਾ। ਮੰਨ ਲਓ ਤੁਸੀਂ 10 ਮਿੰਟ ਸਿਮਰਨ ਕੀਤਾ, ਅੱਧਾ ਘੰਟਾ ਸਿਮਰਨ ਕੀਤਾ, ਬਾਅਦ ਦੇ ਵਿੱਚ 5 ਕੁ ਮਿੰਟ ਆਪਾਂ ਧਿਆਨ ਦੇ ਵਿੱਚ ਅੰਤਰਗਤ ਹੋ ਕੇ ਜ਼ਰੂਰ ਬੈਠਣਾ ਆ, ਜਿੱਥੇ ਆਪਾਂ ਨੂੰ ਉਹ ਨਾਮ, ਅਨਹਦ ਧੁਨੀਆਂ ਜਾਂ ਅਗਲੇ ਅਨੁਭਵ ਹੋਣੇ ਆ, ਉਹ ਆਪਾਂ ਜ਼ਰੂਰ ਧਿਆਨ ਦੇ ਵਿੱਚ ਬੈਠਣਾ। ਜੇ ਨੀਂਦ ਆਉਂਦੀ ਆ, ਧਿਆਨ ਦੇ ਵਿੱਚ ਬੈਠਿਆਂ ਨੂੰ ਨੀਂਦ ਆ ਜਾਂਦੀ ਕਈ ਵਾਰੀ, ਉਹ ਸੁੱਖ ਦੀ ਨੀਂਦ ਹੈ, ਸਹਿਜ ਦੀ ਨੀਂਦ ਹੈ, ਉਹ ਆਪਾਂ ਲੈਣੀ ਆ। ਬਾਕੀ ਜੇ ਸੁਰਤੀ ਨਾ ਜੁੜੇ, ਘਬਰਾਉਣਾ ਨਹੀਂ, ਖਿਝਣਾ ਨਹੀਂ, ਬਸ ਪਿਆਰ ਦੇ ਨਾਲ ਉਸ ਮਾਲਕ ਨੂੰ ਬੇਨਤੀਆਂ ਕਰਨੀਆਂ ਆ, ਕਿਉਂਕਿ ਮਾਲਕ ਜੋ ਆ ਉਹ ਸਾਡੇ ਮਾਤਾ ਪਿਤਾ ਆ, ਤੇ ਮਾਤਾ ਪਿਤਾ ਨੂੰ ਜਦੋਂ ਬੇਨਤੀ ਕੀਤੀ ਜਾਂਦੀ ਆ ਤਾਂ ਉਹ ਬਹੁਤ ਜਲਦੀ ਆਪਣੇ ਬੱਚੇ ਦੀ ਪੁਕਾਰ ਸੁਣਦੇ ਆ।
ਸੋ ਵਾਹਿਗੁਰੂ ਜੀ, ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਵਿਚਾਰ ਵਧੀਆ ਲੱਗੀ ਹੋਵੇਗੀ। ਜੇ ਤੁਹਾਨੂੰ ਅੱਜ ਦੀ ਵਿਚਾਰ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।